Channel The RN News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਸਾਡੀ ਟੀਮ ਪਹੁੰਚੀ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਇਲਾਕਾ ਪਿੰਡ ਚੌੜਾ ਖੁਰਦ ਦੇ ਵਿੱਚ, ਜਿੱਥੇ ਅੱਜ ਸੰਤ ਬਾਬਾ ਹਜ਼ਾਰਾ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ਦੇ ਦੋ ਵਿਦਿਆਰਥੀਆਂ ਨੇ, ਜਿਨ੍ਹਾਂ ਨੇ ਕਿ ਇੰਟਰਨੈਸ਼ਨਲ ਗੇਮ ਚੈਂਪੀਅਨਸ਼ਿਪ ਦੇ ਵਿੱਚ 2025 ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਗੇਮ ਸੀ ਵੇਟ ਲਿਫਟਿੰਗ ਦੀ ਸੀ। ਇਹਦੇ ਵਿੱਚ ਤਰਨਪ੍ਰੀਤ ਸਿੰਘ ਔਰ ਹੁਨਰਦੀਪ ਸਿੰਘ, ਇਹ ਦੋਨੋਂ ਨੌਜਵਾਨ ਇਸ ਅਕੈਡਮੀ ਦੇ ਸਟੂਡੈਂਟ ਨੇ, ਜਿਨ੍ਹਾਂ ਨੇ ਇਸ ਵੇਟ ਲਿਫਟਿੰਗ ਦੇ ਵਿੱਚ ਮੱਲਾਂ ਮਾਰੀਆਂ ਤੇ ਗੋਲਡ ਮੈਡਲ ਜਿੱਤ ਕੇ ਆਪਣੇ ਪਿੰਡ ਦੇ ਵਿੱਚ ਪਹੁੰਚੇ ਹਨ, ਸਕੂਲ ਦੇ ਵਿੱਚ ਪਹੁੰਚੇ ਹਨ, ਜਿੱਥੇ ਇਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਖੁਸ਼ੀ ਦੀ ਲਹਿਰ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਕਿ ਇਹਨਾਂ ਦੋਨਾਂ ਬੱਚਿਆਂ ਦਾ ਕਿਵੇਂ ਸਵਾਗਤ ਕੀਤਾ ਗਿਆ। ਜਿੱਥੇ ਸਾਰੇ ਕਹਿ ਰਹੇ ਨੇ ਕਿ ਬੱਚੇ ਜਿਹੜੇ ਆ ਗਲਤ ਰਸਤੇ ਤੇ ਜਾ ਰਹੇ, ਨਸ਼ੇ ਦੇ ਆਦੀ ਹੋ ਰਹੇ ਆ, ਉੱਥੇ ਹੀ ਇਹਨਾਂ ਦੋਵਾਂ ਬੱਚਿਆਂ ਨੇ ਇੱਕ ਮਿਸਾਲ ਕਾਇਮ ਕੀਤੀ ਆ, ਜਿਨ੍ਹਾਂ ਨੇ ਵੇਟ ਲਿਫਟਿੰਗ ਦੇ ਵਿੱਚ ਗੋਲਡ ਮੈਡਲ ਜਿੱਤੇ ਨੇ, ਉਹ ਵੀ ਇੰਟਰਨੈਸ਼ਨਲ ਲੈਵਲ ਹਾਂਗਕਾਂਗ, ਥਾਈਲੈਂਡ ਦੇ ਵਿੱਚ ਇਹ ਮੁਕਾਬਲਾ ਹੋਇਆ ਆ। ਅਸੀਂ ਬੱਚਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਘਰਦਿਆਂ ਨਾਲ ਵੀ ਗੱਲਬਾਤ ਕੀਤੀ ਆ ਔਰ ਸਕੂਲ ਦੇ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਆ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦੇਖਦੇ ਰਹੋ ਲਾਈਵ ਤਸਵੀਰਾਂ ਦੇ ਨਾਲ ਸਾਡਾ ਚੈਨਲ The RN News.
ਮੇਰਾ ਨਾਮ ਹੁਨਰਦੀਪ ਸਿੰਘ ਆ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ। ਮੈਂ ਪਾਵਰ ਲਿਫਟਿੰਗ ਗੇਮ ਕਰਦਾ ਵਾਂ ਅਤੇ ਮੈਂ ਬੈਂਕੋਕ ਥਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਆਇਆ। 6 ਸਾਲ ਹੋ ਗਏ ਗੇਮ ਕਰਦਿਆਂ ਨੂੰ। ਇੱਥੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ। ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ, ਮੈਂ ਤਿੰਨ ਵਾਰੀ ਇੰਜਰ ਵੀ ਹੋਇਆ, ਫਿਰ ਜ਼ੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ। ਅਤੇ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ 2021 ਦੇ ਵਿੱਚ, ਮੈਨੂੰ ਸੂਰਜ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ, ਅਤੇ ਉਹ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ, ਡਿਸਟ੍ਰਿਕਟ ਖੇਡਿਆ, ਫਿਰ ਸਟੇਟ ਖੇਡਿਆ, ਫਿਰ ਨੈਸ਼ਨਲ। ਫਿਰ ਮੈਂ 2025 ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ 2024 ਦੇ ਵਿੱਚ। ਅਤੇ ਬਾਅਦ 'ਚ ਅਸੀਂ 2024 ਦੇ ਵਿੱਚ, 2024 ਦੀ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ। ਉਹਦੇ ਵਿੱਚੋਂ ਅਸੀਂ ਗੋਲਡ ਮੈਡਲ ਲਿਆ ਅਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣ ਗਏ। ਜਿਵੇਂ ਕਿ ਇਹਦੇ ਵੇਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਗੇਮ ਆ, ਇਹ ਬਹੁਤ ਜ਼ਿਆਦਾ ਟਫ ਹੈ, ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਿਸ ਨੇ। ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ, ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ 'ਤੇ ਇੰਜਰੀ ਹੋਈ ਹੈ, ਬੈਕ ਇੰਜਰੀ ਹੋਈ ਹੈ। ਅਤੇ ਖੁਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਇੱਥੋਂ ਤੱਕ ਆਉਣ ਵਾਸਤੇ। ਜਿੰਨਾ ਵੀ ਸਪੋਰਟ ਆ ਘਰਦਿਆਂ ਨੂੰ ਸਪੋਰਟ, ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ, ਫੇਰ ਹੀ ਅੱਗੇ ਵੱਧ ਸਕਦਾ, ਉਹਨਾਂ ਤੋਂ ਬਿਨਾਂ ਨਹੀਂ। ਅਤੇ ਉਹ ਮੈਨੂੰ ਬਹੁਤ ਸਪੋਰਟ ਮਿਲੀ, ਸਕੂਲ ਵਾਲਿਆਂ ਦੀ ਬਹੁਤ ਸਪੋਰਟ ਸੀਗੀ, ਜਿੱਥੋਂ ਮੈਂ ਪਲੱਸ 2 ਪਾਸ ਕੀਤੀ ਹੈ। ਮੇਰੇ ਨਾਲ 12 ਦੇਸ਼ਾਂ ਦੀਆਂ ਸੀਗੀਆਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਨਪ੍ਰੀਤ ਸਿੰਘ ਆ। ਮੈਂ ਅਲੂਣਾ ਪਿੰਡ ਦਾ ਰਹਿਣ ਵਾਲਾ ਆ, ਗੁਰਦਾਸਪੁਰ ਡਿਸਟ੍ਰਿਕਟ ਦਾ। ਤੇ ਮਤਲਬ ਇਹ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਮਿਹਨਤ ਸੀ। ਇਹ ਤੇ ਬਸ ਜਿਉਂ ਲੱਗੇ ਆ ਉਦੋਂ ਦੇ ਲੱਗੇ ਰਹੇ ਆ। ਤੇ ਇਹਦੇ ਵਿੱਚ ਕੋਈ ਵੀ ਦਿਨ ਇਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜਿਮ ਸਕਿਪ ਕੀਤੀ ਹੋਏ, ਟ੍ਰੇਨਿੰਗ ਮਿਸ ਕੀਤੀ ਹੋਏ।
ਜ਼ਿਆਦਾਤਰ ਤੇ ਇਹ ਜਿਹੜੇ 6 ਮਹੀਨੇ ਲੰਘੇ ਆ, ਇਹ 6 ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ, ਮੇਰੇ ਘਰਦਿਆਂ ਦਾ ਵੀ ਪੂਰਾ ਸਾਥ ਸੀ। ਨਾ ਕੋਈ ਕੰਮ, ਬਿਲਕੁਲ ਇੱਕੋ ਚੀਜ਼ ਤੇ ਫੋਕਸ ਸੀ, ਗੇਮ ਤੇ, ਖਾਣਾ ਪੀਣਾ ਸੌਣਾ। ਸਭ ਤੋਂ ਟਫ ਮੇਰਾ ਮੁਕਾਬਲਾ ਤੇ ਰਿਹਾ ਵਾ ਇਟਲੀ ਦੇ ਮੁੰਡੇ ਨਾਲ, ਤੇ ਅੱਠਾਂ ਦੇਸ਼ਾਂ ਨਾਲ ਮੇਰਾ ਮੁਕਾਬਲਾ ਸੀ। ਅੱਠ ਪਲੇਅਰ ਸੀ ਮੇਰੇ ਨਾਲ ਅੱਠਾਂ ਦੇਸ਼ਾਂ ਦੇ, ਹਰ ਇੱਕ ਕੰਟਰੀ 'ਚ ਇੱਕ ਪਲੇਅਰ ਇੱਕ ਕੈਟਾਗਰੀ ਦਾ। ਤੇ ਜ਼ਿਆਦਾ ਦਿੱਕਤ ਉੱਥੇ, ਬਾਕੀ ਆਪਣੀ ਆਪਾਂ ਤੇ ਡਾਈਟ ਲੈ ਕੇ ਗਏ ਸੀ ਘਰੋਂ, ਜਿੱਦਾਂ ਮਤਲਬ ਪ੍ਰੋਟੀਨ ਵਗੈਰਾ ਹੁੰਦਾ ਆ, ਤੇ ਆਊਟ ਆਫ ਕੰਟਰੀ ਜਾ ਕੇ ਤੁਹਾਨੂੰ ਪਤਾ ਇੰਡੀਅਨ ਫੂਡ ਤੇ ਉਹ ਥਾਈ ਫੂਡ, ਬਸ ਡਾਈਟ 'ਚ ਥੋੜ੍ਹਾ ਬਹੁਤਾ ਲੱਗਦਾ ਸੀ। ਤੇ ਟਫਿੰਗ ਤੇ ਬਸ ਜਦੋਂ ਸਟੇਜ ਤੇ ਲਾਗੇ ਲਿਫਟਾਂ ਲੱਗ ਰਹੀਆਂ ਸੀ, ਕੋਈ ਮਤਲਬ ਕਿਸੇ ਚੀਜ਼ ਤੋਂ ਅੱਗੇ ਲੰਘ ਰਿਹਾ, ਕੋਈ ਸਕੁਐਟ ਤੋਂ ਵੱਧ ਲਾ ਲਿਆ, ਕੋਈ ਕਿਸੇ ਤੋਂ, ਮਤਲਬ ਪੂਰੇ ਮਾਈਂਡ ਸੈੱਟ ਨਾਲ, ਮਾਈਂਡ ਪਲਾਨ ਨਾਲ ਕਰਨਾ ਪੈਂਦਾ ਆ ਵੀ ਕਿੰਨੀ ਲਿਫਟ ਲਗਾਉਣੀ। ਉਦੋਂ ਥੋੜ੍ਹਾ ਡਰ ਲੱਗਦਾ ਜਦੋਂ ਕੋਈ ਅੱਗੋਂ ਸਾਡੇ ਨਾਲੋਂ ਅੱਗੇ ਵੱਧਦਾ। ਸੁਪਨਾ ਤੇ ਮੇਰਾ ਬਸ ਸੁਪਨਾ ਤੇ ਪਹਿਲਾ ਸੁਪਨਾ ਤੇ ਮੇਰਾ ਇਹੀ ਸੀ ਵੀ ਮੈਂ ਜਿੱਤਾਂ, ਮੈਂ ਘਰਦਿਆਂ ਦਾ ਨਾਂ ਰੋਸ਼ਨ ਕਰਾਂ। ਵੀਰੇ ਨੂੰ ਮੇਰਾ ਆਹੀ ਮੈਸੇਜ ਹੈ ਵੀ ਬਾਕੀ ਕੰਮ ਛੱਡ ਕੇ, ਵਿਹਲੜਪੁਣਾ ਛੱਡ ਕੇ, ਬਾਕੀ ਜੋ ਵੀ ਨਸ਼ੇ ਪੱਤੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਜੋ ਵੀ ਮਤਲਬ ਤੁਸੀਂ ਆਪੋ ਆਪਣੇ 'ਚ ਕਿਸੇ ਵੀ ਕੰਮ 'ਚ ਰੁੱਝਿਓ, ਹਰ ਇੱਕ ਆਪਣੀ ਲਾਈਫ ਨੂੰ ਬਿਜ਼ੀ ਕਰੋ, ਫਿਰ ਤੁਹਾਨੂੰ ਮੋਟੀਵੇਸ਼ਨ ਮਿਲੇਗੀ ਵੀ ਤੁਸੀਂ ਸੋਚੋ ਵੀ ਤੁਸੀਂ ਕਰਨਾ ਕੀ ਹੈ ਲਾਈਫ 'ਚ। ਹਰ ਕਿਸੇ ਵੀ ਕੰਮ ਨੂੰ ਲੈ ਕੇ, ਕਿਸੇ ਵੀ ਮਤਲਬ ਸਟੱਡੀ ਨੂੰ ਲੈ ਕੇ, ਗੇਮ ਨੂੰ ਲੈ ਕੇ, ਕਿਸੇ ਵੀ ਪਰਪਸ ਤੇ ਬਿਜ਼ੀ ਹੋ ਜਾਓ, ਆਪਣੀ ਲਾਈਫ ਬਿਜ਼ੀ ਕਰੋ, ਬਸ ਉਸ ਤੋਂ ਬਾਅਦ 'ਚ ਤੁਹਾਨੂੰ ਕਾਮਯਾਬੀ ਮਿਲੇਗੀ। ਜੇ ਇੱਦਾਂ ਵਿਹਲਾ ਮਤਲਬ ਫੋਨ ਫਾਨ ਤੇ ਜਾਂ ਉੱਦਾਂ, ਫਿਰ ਕੁਛ ਨਹੀਂ, ਸਗੋਂ ਬੰਦਾ ਡਿਪਰੈਸਡ ਹੀ ਹੁੰਦਾ। ਆਪਾਂ ਬਿਜ਼ੀ ਹੋਵਾਂਗੇ, ਸਾਡਾ ਹੋਰ ਕਿਸੇ ਪਾਸੇ ਮਨ ਧਿਆਨ ਨਹੀਂ ਰਹੇਗਾ। ਨਹੀਂ, ਅਸੀਂ ਇੱਕੋ ਸਕੂਲ 'ਚ ਹੀ ਪੜ੍ਹਦੇ ਹਾਂ, ਇਸੇ ਸਕੂਲ ਤੇ ਨਰਸਰੀ ਕੀਤੀ ਆ, ਨਰਸਰੀ ਟੂ ਪਲੱਸ 2 ਇਹੀ ਸਕੂਲ ਰਹੇ ਹਾਂ। ਤੇ ਆਪਾਂ ਇੱਥੋਂ ਹੀ ਸਾਨੂੰ ਇਕੱਠਿਆਂ ਨੂੰ ਜਿੰਮ ਦਾ ਚਸਕਾ ਪਿਆ ਸੀ। ਲਾਗੇ ਸਾਡੇ ਜਿੰਮ ਦੇ ਓਨਰ ਵੀ ਆਏ ਨੇ, ਉਹਨਾਂ ਆਪਣੀ ਨਿਊਲੀ ਜਿੰਮ ਓਪਨ ਕੀਤੀ ਲਾਗੇ ਪਿੰਡ, ਤੇ ਉਦੋਂ ਹੀ ਆਪਾਂ ਖੇਡਣ ਗਏ ਆ, ਉੱਥੇ ਜਿੰਮ ਲਾਉਣ ਗਏ ਆ, ਤੇ ਬਸ ਉੱਥੋਂ ਹੀ ਬਾਅਦ 'ਚ ਸ਼ੌਂਕ ਪਿਆ, ਵੱਧ ਭਾਰ ਚੁੱਕਣਾ, ਵੱਧ ਭਾਰ ਚੁੱਕਣਾ। ਪਰਿਵਾਰ ਦਾ ਤੇ ਮੇਰੀ ਮੰਮੀ ਜੀ ਮੇਰੇ ਨਾਲ ਖਲੋਤੇ ਨੇ, ਪਰਿਵਾਰ ਦਾ ਤੇ ਇੰਨਾ ਜ਼ਿਆਦਾ ਸਹਿਯੋਗ ਆ, ਕੋਈ ਕਹਿ ਨਹੀਂ ਸਕਦੇ। ਮੰਮੀ ਪਾਪਾ ਦਾ, ਹਾਂਜੀ, ਕਦੇ ਵੀ ਕੋਈ ਵੀ ਕਮੀ ਨਹੀਂ ਹੋਣ ਦਿੱਤੀ, ਨਾ ਡਾਈਟ ਨੂੰ ਲੈ ਕੇ, ਨਾ ਕੋਈ ਇਕਵਿਪਮੈਂਟ ਨੂੰ ਲੈ ਕੇ। ਇਹ ਜਿੰਨੀ ਮਹਿੰਗੀ ਗੇਮ ਹੈ, ਇਹ ਹਰ ਕੋਈ ਅਫੋਰਡ ਨਹੀਂ ਕਰ ਸਕਦਾ। ਕਈ ਪਲੇਅਰ ਤੇ ਬਸ ਇਹਦੇ ਜਿੰਨਾ ਇਹ 'ਤੇ ਪੈਸਾ ਲੱਗਦਾ, ਉਹਦੇ ਕਰਕੇ ਰਹਿ ਜਾਂਦੇ। 25-26 ਹਜ਼ਾਰ ਰੁਪਏ ਮਹੀਨੇ ਦੀ ਡਾਈਟ ਤੇ ਬਾਕੀ ਜੋ ਵੀ ਆ ਇਕਵਿਪਮੈਂਟ ਤੇ ਚੱਲ ਜਾਂਦਾ। ਹੁਣ ਸਾਡੀ ਇਹ 6 ਮਹੀਨੇ ਦੀ ਤਿਆਰੀ ਵਿੱਚ 2.5 ਤੋਂ 3 ਲੱਖ ਰੁਪਈਆ ਲੱਗ
ਨਾਮ ਹਰਜੀਤ ਕੌਰ, ਬੇਟੇ ਦਾ ਨਾਮ ਹੁਨਰਦੀਪ ਸਿੰਘ। ਹੁਣ ਮੈਨੂੰ ਪਤਾ ਲੱਗਾ, ਬਹੁਤ ਖੁਸ਼ੀ ਹੋਈ ਸਾਨੂੰ। ਅਸੀਂ ਤੇ ਵੇਟ ਕਰਦੇ ਸੀ ਕਿ ਕਦੋਂ ਇਹਦਾ ਰਿਜ਼ਲਟ ਆਏ, ਸਾਨੂੰ ਪਤਾ ਲੱਗੇ ਕਿ ਮੇਰੇ ਹੁਨਰ ਦੇ ਵਧਾਈ ਬਣੀ ਗਈ ਆ। ਘਰ 'ਚ ਬਹੁਤ ਚੰਗਾ ਸੁਭਾਅ, ਬਹੁਤ ਕਦੀ ਕਿਸੇ ਚੀਜ਼ ਤੋਂ ਕੋਈ ਚੀਜ਼ ਨਹੀਂ ਕਦੀ ਮੰਗੀ। ਹਾਂਜੀ, ਪਾਪਾ ਇਹਨਾਂ ਦੇ BSF ਵਿੱਚ ਆ, ਸੁਖਜਿੰਦਰ ਸਿੰਘ। ਤੇ ਮਤਲਬ ਕਿ ਆਪ ਵੀ ਬਹੁਤ ਚੰਗੇ ਆ, ਬੱਚਿਆਂ ਨੂੰ ਵੀ ਉਹਨਾਂ ਬਹੁਤ ਵਧੀਆ ਲਾਈਨ 'ਚ ਪਾਇਆ ਕਿ ਜਿਹੜੀ ਮੇਰੀ ਬੇਟੀ ਆ ਉਹਨੂੰ ਕੋਰਸ ਤੇ ਪਾਇਆ, IPS ਦੇ ਕੋਰਸ ਤੇ ਪਾਇਆ ਬੇਟੀ ਨੂੰ। ਤੇ ਬੇਟੇ ਦਾ ਮਤਲਬ ਕਿ ਬਹੁਤ ਤਰੀਕੇ ਨਾਲ ਇਹਨੂੰ ਡਰਦੇ ਬਹੁਤ ਆਪਣੇ ਪਾਪਾ ਕੋਲ, ਵੀ ਗਲਤੀ ਨਹੀਂ ਕਰਦੇ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ। ਜਿਸ ਦਿਨ ਇਹਨੇ ਮੈਨੂੰ ਦੱਸਿਆ ਸੀ ਨਾ, ਉਸ ਦਿਨ ਹੀ ਮੈਨੂੰ ਕਹਿੰਦਾ ਸੀ, ਕਹਿੰਦਾ, "ਮੰਮਾ, ਕੀ ਕਰਨ ਡਈ ਆ?" ਮੈਂ ਕਿਹਾ, "ਬਾਬਾ ਸ਼੍ਰੀ ਚੰਦ ਨੂੰ ਯਾਦ ਕਰਨ ਡਈ ਆ।" ਕਹਿੰਦਾ, "ਮੰਮਾ ਜੀ, ਬਾਬਾ ਸ਼੍ਰੀ ਚੰਦ ਨੇ ਮੇਰੀ ਆਸ ਪੂਰੀ ਕਰਤੀ।" ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਤੇ ਦਾਦਾ ਜੀ ਨੂੰ ਦੱਸਣ ਗਈ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਏ। ਕੁਛ ਨਹੀਂ, ਸਾਰਾ ਕੁਛ ਇਹ ਆਪੇ ਬਣਾਉਂਦਾ। ਇਹਨੇ ਵਿੱਚ ਤੇਲ ਤੂਲ ਜ਼ਿਆਦਾ ਨਹੀਂ ਪਾਉਣਾ, ਆਪਣੇ ਹਿਸਾਬ ਨਾਲ ਜੋ ਵੀ ਮੀਟ ਖਾਣਾ, ਜੋ ਵੀ ਖਾਣਾ, ਇਹਨੇ ਆਪਣੇ ਹਿਸਾਬ ਨਾਲ ਬਣਾਉਣਾ। ਮੈਨੂੰ ਕੁਛ ਨਹੀਂ ਕਹਿਣਾ, ਬਸ ਇੱਕ ਆਂਡੇ ਉਬਾਲਣ ਵਾਲਾ ਕਹਿਣਾ। ਉਹ ਮੈਂ ਬਹੁਤ ਜ਼ਿਆਦਾ ਖੁਸ਼ੀ ਹੈ। ਮੈਂ ਕਦੀ ਇਹਨੂੰ ਸੁੱਤਾ ਨਹੀਂ ਠਾਲਦੀ, ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ। ਮੈਂ ਇਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਈ ਬਾਰੇ, ਮਤਲਬ ਇਹਨਾਂ ਇਸ ਕੰਮ ਵੱਲ ਇਹਨਾਂ ਨੇ ਮਤਲਬ ਕੁਛ ਨਹੀਂ ਕਹਿੰਦੇ ਰਹੇ, ਮਤਲਬ ਕਿਤੇ ਬਾਹਰ ਦੂਰ ਨੇੜੇ ਜਾਂਦੇ ਰਹੇ ਨਾ ਤੇ ਬਿਲਕੁਲ ਵੀ ਕਹਿੰਦੇ ਨਹੀਂ ਰਹੇ ਕੁਛ ਵੀ, ਕੋਈ ਨਹੀਂ, ਪੇਪਰ ਜੇ ਭੱਜ ਵੀ ਗਿਆ ਤਾਂ ਵੀ ਕੋਈ ਗੱਲ ਨਹੀਂ, ਪਰ ਸਕੂਲ ਵਾਲਿਆਂ ਦੀ ਬਹੁਤ ਸਪੋਰਟ ਰਹੀ ਹੈ। ਸਕੂਲ ਦਾ ਸਟਾਫ ਬਹੁਤ ਚੰਗਾ। ਜਿਉਂ ਮੈਂ ਬੱਚੇ ਪਾਏ, ਮੈਂ ਨਰਸਰੀ ਤੋਂ ਹੀ 12ਵੀਂ ਤੱਕ ਇੱਥੇ ਪੜ੍ਹਾਇਆ। ਮੇਰੇ ਬੱਚੇ ਦੋ ਸੀ, ਦੋਨੇ ਇਸੇ ਸਕੂਲ 'ਚ ਪੜ੍ਹੇ। Thank you.
मेरा नाम डॉक्टर सुषमना मुंशी है और हमारे स्कूल के लिए बहुत प्राउड मोमेंट है। नर्सरी से पढ़ रहे हैं बच्चे, कैरेक्टर, डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पे गोल्ड जीता है, हमें बहुत ज़्यादा खुशी हो रही है। जो कैरेक्टर था, डिसिप्लिन वाइज भी ठीक थे, कैरेक्टर वाइज भी, पढ़ाई में भी ठीक थे, ऑलराउंडर थे और स्पोर्ट्स में तो पहले से ही ये इनका हमेशा प्रैक्टिस करते थे, जिम डेली जाते थे, कोई इन्होंने नागा नहीं डाला। फिर प्लस डाइट पे इन्होंने बहुत अपना ध्यान दिया, कोचिंग डेली लेते थे, तो इस हिसाब से मैं यही रिक्वेस्ट करूँगी कि इन बच्चों को फैसिलिटीज़ प्रोवाइड करें, जैसे ये एयर टिकट्स हैं, इन्होंने एयर टिकट्स खुद की निकाली थी, तो वो बच्चों को प्रोवाइड की जाए। इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते हैं, इक्विपमेंट्स, वो थोड़े अच्छे क्वालिटी वाइज इनको प्रोवाइड करें। डाइट पे इनका ध्यान दें, जो भी बच्चों का डाइट का जो भी पैसा वगैरह है, तो बच्चों के साथ थोड़ा कोऑपरेट करें सर।